ਹਰਿਦੁਆਰ ਜਾਣ ਦੀ ਬੜੀ, ਹਰ ਕੀ ਪੌੜੀ ਜਾਣ ਦੀ ਬੜੀ ਕੋਸ਼ਿਸ਼ ਕੀਤੀ ਗਈ। ਉੱਤਰਾਖੰਡ ਸਰਕਾਰ ਨੇ ਨਾਰਸਨ ਬਾਰਡਰ ਦੇ ਉੱਤੇ ਘੇਰਾ ਪਾ ਕੇ ਸਾਨੂੰ ਘੇਰ ਲਿਆ ਔਰ ਸਾਨੂੰ ਉਹਨਾਂ ਨੇ ਹਰਿਦੁਆਰ ਹਰ ਕੀ ਪੌੜੀ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਨਹੀਂ ਜਾਣ ਦਿੱਤਾ। ਪਰਮ ਸਤਿਕਾਰਯੋਗ ਦੋਸਤੋ, ਸਵੇਰ ਤੋਂ ਹਰਿਦੁਆਰ ਜਾਣ ਦੀ ਬੜੀ, ਹਰ ਕੀ ਪੌੜੀ ਜਾਣ ਦੀ ਬੜੀ ਕੋਸ਼ਿਸ਼ ਕੀਤੀ ਗਈ। ਉੱਤਰਾਖੰਡ ਸਰਕਾਰ ਨੇ ਨਾਰਸਨ ਬਾਰਡਰ ਦੇ ਉੱਤੇ ਘੇਰਾ ਪਾ ਕੇ ਸਾਨੂੰ ਘੇਰ ਲਿਆ ਔਰ ਸਾਨੂੰ ਉਹਨਾਂ ਨੇ ਹਰਿਦੁਆਰ ਹਰ ਕੀ ਪੌੜੀ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਨਹੀਂ ਜਾਣ ਦਿੱਤਾ। ਪੁਲਿਸ ਦਾ ਬਹੁਤ ਭਾਰੀ ਪ੍ਰਬੰਧ ਸੀ। ਚਾਰੋਂ ਤਰਫ ਉਹਨਾਂ ਨੇ ਸਾਨੂੰ ਘੇਰਾ ਪਾ ਲਿਆ। ਪੁਲਿਸ ਅਫਸਰਾਂ ਦਾ ਰਵੱਈਆ ਸਾਡੇ ਬਾਰੇ ਬਹੁਤ ਅੱਛਾ ਸੀ। ਉਹਨਾਂ ਨੇ ਸਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਬਦਤਮੀਜ਼ੀ ਨਹੀਂ ਕੀਤੀ। ਬੜੇ ਪਿਆਰ ਤੇ ਮੁਹੱਬਤ ਨਾਲ ਉਹਨਾਂ ਨੇ ਸਾਨੂੰ ਰੋਕੇ ਰੱਖਿਆ। ਉਹਨਾਂ ਨੇ ਕਿਹਾ ਕਿ ਸਾਡਾ ਕੋਈ ਦੋਸ਼ ਨਹੀਂ, ਸਾਨੂੰ ਸਰਕਾਰ ਨੇ ਆਦੇਸ਼ ਕੀਤੇ ਨੇ ਕਿ ਅਸੀਂ ਤੁਹਾਨੂੰ ਹਰਿਦੁਆਰ ਹਰ ਕੀ ਪੌੜੀ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਨਹੀਂ ਜਾਣ ਦੇਣਾ। ਸਾਨੂੰ ਹਰਿਦੁਆਰ ਤੋਂ ਲਗਭਗ 60-70 ਕਿਲੋਮੀਟਰ ਪਹਿਲਾਂ ਹੀ ਉੱਤਰਾਖੰਡ ਪੁਲਿਸ ਨੇ ਰੋਕ ਲਿਆ। ਇਹ ਉੱਤਰਾਖੰਡ ਸਰਕਾਰ ਦਾ ਫੈਸਲਾ ਸੀ, ਪਰ ਬੜੇ ਅਫਸੋਸ ਦੀ ਗੱਲ ਹੈ, ਅੱਜ ਬਾਬਾ ਜੀ ਦਾ ਪ੍ਰਕਾਸ਼ ਦਿਵਸ ਹੈ। ਅੱਜ ਸਾਰਾ ਸੰਸਾਰ ਬਾਬਾ ਜੀ ਦਾ ਪ੍ਰਕਾਸ਼ ਦਿਵਸ ਮਨਾ ਰਿਹਾ ਹੈ। ਅੱਜ ਬਹੁਤ ਵੱਡਾ ਦਿਨ ਹੈ। ਅੱਜ ਗੰਗਾ ਨਹਾਨ ਵੀ ਸੀ। ਅੱਜ ਗੰਗਾ ਨਹਾਨ ਕਰਕੇ ਲੱਖਾਂ ਵੀਰ ਹਰਿਦੁਆਰ ਹਰ ਕੀ ਪੌੜੀ ਜਾ ਰਹੇ ਸੀ। ਅੱਜ ਬਾਬਾ ਜੀ ਦਾ ਪ੍ਰਕਾਸ਼ ਦਿਵਸ ਸੀ। ਬਹੁਤ ਅਫਸੋਸ ਦੀ ਗੱਲ ਹੈ, ਬਾਬਾ ਜੀ ਦੇ ਪ੍ਰਕਾਸ਼ ਦਿਵਸ ਤੇ ਬਾਬਾ ਜੀ ਦਾ ਇਤਿਹਾਸਕ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਅੱਜ ਹਨੇਰੇ ਵਿੱਚ ਹੈ। ਹਨੇਰੇ ਦੇ ਵਿੱਚ ਗੁਰੂ ਘਰ ਹੈ। ਬਾਬਾ ਜੀ ਦਾ ਪਵਿੱਤਰ ਸਥਾਨ, ਉੱਥੇ ਕਿਸੇ ਨੇ ਅੱਜ ਦੀਵਾ ਨਹੀਂ ਬਾਲਿਆ, ਕਿਸੇ ਨੇ ਅਰਦਾਸ ਨਹੀਂ ਕੀਤੀ, ਕੋਈ ਗੁਰਦੁਆਰਾ ਸਾਹਿਬ ਨਹੀਂ ਪਹੁੰਚਿਆ। ਹਰਿਦੁਆਰ ਦੇ ਸ਼ਹਿਰ ਦੇ ਸਿੱਖਾਂ ਵਿੱਚੋਂ ਇੱਕ ਵੀ ਸਿੱਖ ਨਹੀਂ ਪਹੁੰਚਿਆ। ਹਰਿਦੁਆਰ ਦੇ ਆਲੇ ਦੁਆਲੇ ਪਿੰਡਾਂ ਵਿੱਚ ਰਹਿਣ ਵਾਲੇ ਸਿੱਖ ਘਰਾਂ ਦੇ ਵਿੱਚ ਵੜੇ ਰਹੇ।
ਉਹ ਗਿਆਨ ਗੋਦੜੀ ਸਾਹਿਬ ਨਹੀਂ ਪਹੁੰਚੇ, ਹਰ ਕੀ ਪੌੜੀ ਨਹੀਂ ਪਹੁੰਚੇ। ਦੇਹਰਾਦੂਨ ਦੇ ਰਹਿਣ ਵਾਲੇ ਸਿੱਖ ਨਹੀਂ ਪਹੁੰਚੇ, ਰਿਸ਼ੀਕੇਸ਼ ਵਿੱਚ ਰਹਿਣ ਵਾਲੇ ਸਿੱਖ ਨਹੀਂ ਪਹੁੰਚੇ, ਪੂਰਾ ਉੱਤਰਾਖੰਡ, ਉੱਤਰਾਖੰਡ ਦੇ ਵਿੱਚ ਰਹਿਣ ਵਾਲੇ ਸਿੱਖ ਨਹੀਂ ਪਹੁੰਚੇ। ਸਰਕਾਰ ਨੇ ਉੱਤਰਾਖੰਡ ਦੇ ਸਾਰੇ ਬਾਰਡਰ ਸੀਲ ਕਰ ਰੱਖੇ ਸੀ ਔਰ ਇੱਕ ਵੀ ਸਿੱਖ ਨਹੀਂ ਪਹੁੰਚਿਆ। ਦੋਸਤੋ, ਅਸੀਂ ਹੁਣ ਦਿੱਲੀ ਵਾਪਸ ਜਾ ਰਹੇ ਹਾਂ। ਸਾਡਾ ਕਾਰਾਂ ਦਾ ਕਾਫਲਾ ਦਿੱਲੀ ਵਾਪਸ ਜਾ ਰਿਹਾ ਹੈ। ਅਸੀਂ ਬਹੁਤ ਮਾਯੂਸ ਹਾਂ, ਅਸੀਂ ਬਹੁਤ ਦੁਖੀ ਹਾਂ। ਅਸੀਂ ਬਾਬਾ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਹਰਿਦੁਆਰ ਹਰ ਕੀ ਪੌੜੀ ਨਹੀਂ ਪਹੁੰਚ ਸਕੇ। ਹਰਿਦੁਆਰ ਧਰਮ ਨਗਰੀ ਹੈ, ਇੱਥੇ ਸੰਸਾਰ ਭਰ ਦੇ ਲੋਕ ਦਰਸ਼ਨ ਕਰਨ ਆਉਂਦੇ ਨੇ, ਪਰ ਸਾਨੂੰ ਉੱਤਰਾਖੰਡ ਸਰਕਾਰ ਨੇ ਹਰਿਦੁਆਰ ਪਹੁੰਚਣ ਨਹੀਂ ਦਿੱਤਾ। ਮੈਂ ਸਾਰੇ ਹਾਲਾਤ ਸਵੇਰ ਦੇ ਤੁਹਾਨੂੰ ਵੀਡੀਓ, ਬਾਰ-ਬਾਰ ਵੀਡੀਓ ਮੈਂ ਪਾਉਂਦਾ ਰਿਹਾ ਔਰ ਤੁਹਾਨੂੰ ਮੈਂ ਖਬਰਾਂ ਦਿੰਦਾ ਰਿਹਾ। ਹੁਣ ਅਸੀਂ ਵਾਪਸ ਦਿੱਲੀ ਜਾ ਰਹੇ ਹਾਂ, ਰਸਤੇ ਦੇ ਵਿੱਚ ਹਾਂ ਔਰ ਤੁਹਾਨੂੰ ਮੈਂ ਸਾਰੀ ਜਾਣਕਾਰੀ ਦੇ ਦਿੱਤੀ ਹੈ ਕਿ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਅੱਜ ਦੀਵਾ ਨਹੀਂ ਬਾਲਿਆ ਗਿਆ, ਅੱਜ ਪ੍ਰਕਾਸ਼ ਨਹੀਂ ਹੋਇਆ, ਅੱਜ ਅਰਦਾਸ ਨਹੀਂ ਹੋਈ। ਇਹ ਬਾਬਾ ਜੀ ਦਾ ਸਭ ਤੋਂ ਪੁਰਾਤਨ ਇਤਿਹਾਸਕ ਗੁਰਦੁਆਰਾ ਹੈ ਸ਼੍ਰੀ ਗਿਆਨ ਗੋਦੜੀ ਸਾਹਿਬ। ਇਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁੱਪ ਹੈ, ਅਕਾਲ ਤਖਤ ਦਾ ਜਥੇਦਾਰ ਚੁੱਪ ਹੈ, ਸਾਰੀਆਂ ਜਥੇਬੰਦੀਆਂ ਸਿੱਖਾਂ ਦੀਆਂ ਚੁੱਪ ਨੇ, ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਚੁੱਪ ਨੇ, ਸਾਰੀਆਂ ਅਮਰ ਜੀਵੜਿਆਂ ਦੀਆਂ ਜਥੇਬੰਦੀਆਂ ਚੁੱਪ ਨੇ। ਦਿੱਲੀ ਸਿੱਖ ਗੁਰਦੁਆਰਾ ਕਮੇਟੀ ਪੂਰੀ ਤਰ੍ਹਾਂ ਬੇਈਮਾਨ ਹੋ ਗਈ ਆ। ਉਹਨਾਂ ਨੇ ਇਸ ਤੇ ਆਪਣੇ ਸਾਰੇ ਹੋਰਡਿੰਗ ਉਤਾਰ ਕੇ ਸੁੱਟ ਦਿੱਤੇ ਨੇ। ਉਹਨਾਂ ਨੇ ਤੇ ਅੰਦੋਲਨ ਬੰਦ ਕਰ ਦਿੱਤਾ ਹੈ। ਅਕਾਲ ਤਖਤ ਦੇ ਜਥੇਦਾਰ ਨੇ ਆਪਣੀ ਜ਼ੁਬਾਨ ਤੋਂ ਇੱਕ ਸ਼ਬਦ ਵੀ ਨਹੀਂ ਬੋਲਿਆ। ਇਹ ਢਹਿੰਦੀ ਕਲਾ ਦਾ ਦੌਰ ਹੈ, ਇਹ ਬਹੁਤ ਢਹਿੰਦੀ ਕਲਾ ਦਾ ਦੌਰ ਹੈ। ਸੰਸਾਰ ਭਰ ਦੇ ਲੋਕ ਕਹਿ ਰਹੇ ਨੇ, ਸਿੱਖ ਜਿਹੜੇ ਨੇ ਉਹ ਹਰਿਦੁਆਰ ਹਰ ਕੀ ਪੌੜੀ ਤੋਂ ਦੌੜ ਗਏ ਨੇ। ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਬਾਬਾ ਜੀ ਦਾ ਗੁਰਦੁਆਰਾ ਛੱਡ ਕੇ ਦੌੜ ਗਏ ਨੇ ਤੇ ਸਰਕਾਰ ਨੇ ਖੋਹ ਲਿਆ। ਮੇਰੇ ਦੋਸਤੋ, ਤੁਸੀਂ ਇਹਨਾਂ ਗੱਲਾਂ ਤੇ ਵਿਚਾਰ ਕਰਨਾ, ਬਹੁਤ ਗਹਿਰਾਈ ਨਾਲ ਵਿਚਾਰ ਕਰਨਾ।
ਇਹ ਗੁਰਦੁਆਰਾ ਕਮੇਟੀਆਂ ਦੇ ਲੀਡਰ, ਅਕਾਲੀ ਦਲਾਂ ਦੇ ਲੀਡਰ ਇਸ ਵਕਤ ਪੂਰੀ ਤਰ੍ਹਾਂ ਬੇਈਮਾਨ ਨੇ। ਇਹਨਾਂ ਤੋਂ ਸਵਾਲ ਖੜੇ ਕਰੋ, ਇਹਨਾਂ ਦਾ ਸੋਸ਼ਲ ਬਾਈਕਾਟ ਕਰੋ, ਇਹਨਾਂ ਤੋਂ ਪੁੱਛੋ ਕਿੱਥੇ ਮਰ ਗਏ ਹੋ ਤੁਸੀਂ? ਤੁਹਾਨੂੰ ਸ਼ਰਮ ਵੀ ਨਹੀਂ ਆਉਂਦੀ। ਤੁਸੀਂ ਬਾਬਾ ਜੀ ਦਾ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਛੋੜ ਕੇ ਦੌੜ ਗਏ ਹੋ। ਇਸ ਤੇ ਵਿਚਾਰ ਕਰਨਾ, ਇਹਨਾਂ ਤੇ ਸਵਾਲ ਕਰਨਾ, ਇਹ ਮੇਰੀ ਤੁਹਾਨੂੰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਦੋਸਤੋ, ਸਵੇਰ ਤੋਂ ਹਰਿਦੁਆਰ ਜਾਣ ਦੀ ਬੜੀ, ਹਰ ਕੀ ਪੌੜੀ ਜਾਣ ਦੀ ਬੜੀ ਕੋਸ਼ਿਸ਼ ਕੀਤੀ ਗਈ। ਉੱਤਰਾਖੰਡ ਸਰਕਾਰ ਨੇ ਨਾਰਸਨ ਬਾਰਡਰ ਦੇ ਉੱਤੇ ਘੇਰਾ ਪਾ ਕੇ ਸਾਨੂੰ ਘੇਰ ਲਿਆ ਔਰ ਸਾਨੂੰ ਉਹਨਾਂ ਨੇ ਹਰਿਦੁਆਰ ਹਰ ਕੀ ਪੌੜੀ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਨਹੀਂ ਜਾਣ ਦਿੱਤਾ। ਪੁਲਿਸ ਦਾ ਬਹੁਤ ਭਾਰੀ ਪ੍ਰਬੰਧ ਸੀ। ਚਾਰੋਂ ਤਰਫ ਉਹਨਾਂ ਨੇ ਸਾਨੂੰ ਘੇਰਾ ਪਾ ਲਿਆ। ਪੁਲਿਸ ਅਫਸਰਾਂ ਦਾ ਰਵੱਈਆ ਸਾਡੇ ਬਾਰੇ ਬਹੁਤ ਅੱਛਾ ਸੀ। ਉਹਨਾਂ ਨੇ ਸਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਬਦਤਮੀਜ਼ੀ ਨਹੀਂ ਕੀਤੀ। ਬੜੇ ਪਿਆਰ ਤੇ ਮੁਹੱਬਤ ਨਾਲ ਉਹਨਾਂ ਨੇ ਸਾਨੂੰ ਰੋਕੇ ਰੱਖਿਆ। ਉਹਨਾਂ ਨੇ ਕਿਹਾ ਕਿ ਸਾਡਾ ਕੋਈ ਦੋਸ਼ ਨਹੀਂ, ਸਾਨੂੰ ਸਰਕਾਰ ਨੇ ਆਦੇਸ਼ ਕੀਤੇ ਨੇ ਕਿ ਅਸੀਂ ਤੁਹਾਨੂੰ ਹਰਿਦੁਆਰ ਹਰ ਕੀ ਪੌੜੀ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਨਹੀਂ ਜਾਣ ਦੇਣਾ। ਸਾਨੂੰ ਹਰਿਦੁਆਰ ਤੋਂ ਲਗਭਗ 60-70 ਕਿਲੋਮੀਟਰ ਪਹਿਲਾਂ ਹੀ ਉੱਤਰਾਖੰਡ ਪੁਲਿਸ ਨੇ ਰੋਕ ਲਿਆ। ਇਹ ਉੱਤਰਾਖੰਡ ਸਰਕਾਰ ਦਾ ਫੈਸਲਾ ਸੀ, ਪਰ ਬੜੇ ਅਫਸੋਸ ਦੀ ਗੱਲ ਹੈ, ਅੱਜ ਬਾਬਾ ਜੀ ਦਾ ਪ੍ਰਕਾਸ਼ ਦਿਵਸ ਹੈ। ਅੱਜ ਸਾਰਾ ਸੰਸਾਰ ਬਾਬਾ ਜੀ ਦਾ ਪ੍ਰਕਾਸ਼ ਦਿਵਸ ਮਨਾ ਰਿਹਾ ਹੈ। ਅੱਜ ਬਹੁਤ ਵੱਡਾ ਦਿਨ ਹੈ। ਅੱਜ ਗੰਗਾ ਨਹਾਨ ਵੀ ਸੀ। ਅੱਜ ਗੰਗਾ ਨਹਾਨ ਕਰਕੇ ਲੱਖਾਂ ਵੀਰ ਹਰਿਦੁਆਰ ਹਰ ਕੀ ਪੌੜੀ ਜਾ ਰਹੇ ਸੀ। ਅੱਜ ਬਾਬਾ ਜੀ ਦਾ ਪ੍ਰਕਾਸ਼ ਦਿਵਸ ਸੀ। ਬਹੁਤ ਅਫਸੋਸ ਦੀ ਗੱਲ ਹੈ, ਬਾਬਾ ਜੀ ਦੇ ਪ੍ਰਕਾਸ਼ ਦਿਵਸ ਤੇ ਬਾਬਾ ਜੀ ਦਾ ਇਤਿਹਾਸਕ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਅੱਜ ਹਨੇਰੇ ਵਿੱਚ ਹੈ। ਹਨੇਰੇ ਦੇ ਵਿੱਚ ਗੁਰੂ ਘਰ ਹੈ, ਬਾਬਾ ਜੀ ਦਾ ਪਵਿੱਤਰ ਸਥਾਨ। ਉੱਥੇ ਕਿਸੇ ਨੇ ਅੱਜ ਦੀਵਾ ਨਹੀਂ ਬਾਲਿਆ, ਕਿਸੇ ਨੇ ਅਰਦਾਸ ਨਹੀਂ ਕੀਤੀ, ਕੋਈ ਗੁਰਦੁਆਰਾ ਸਾਹਿਬ ਨਹੀਂ ਪਹੁੰਚਿਆ। ਹਰਿਦੁਆਰ ਦੇ ਸ਼ਹਿਰ ਦੇ ਸਿੱਖਾਂ ਵਿੱਚੋਂ ਇੱਕ ਵੀ ਸਿੱਖ ਨਹੀਂ ਪਹੁੰਚਿਆ। ਹਰਿਦੁਆਰ ਦੇ ਆਲੇ ਦੁਆਲੇ ਪਿੰਡਾਂ ਵਿੱਚ ਰਹਿਣ ਵਾਲੇ ਸਿੱਖ ਘਰਾਂ ਦੇ ਵਿੱਚ ਵੜੇ ਰਹੇ, ਉਹ ਗਿਆਨ ਗੋਦਰੀ ਸਾਹਿਬ ਨਹੀਂ ਪਹੁੰਚੇ, ਹਰ ਕੀ ਪੌੜੀ ਨਹੀਂ ਪਹੁੰਚੇ। ਦੇਹਰਾਦੂਨ ਦੇ ਰਹਿਣ ਵਾਲੇ ਸਿੱਖ ਨਹੀਂ ਪਹੁੰਚੇ, ਰਿਸ਼ੀਕੇਸ਼ ਵਿੱਚ ਰਹਿਣ ਵਾਲੇ ਸਿੱਖ ਨਹੀਂ ਪਹੁੰਚੇ, ਪੂਰਾ ਉੱਤਰਾਖੰਡ, ਉੱਤਰਾਖੰਡ ਦੇ ਵਿੱਚ ਰਹਿਣ ਵਾਲੇ ਸਿੱਖ ਨਹੀਂ ਪਹੁੰਚੇ। ਸਰਕਾਰ ਨੇ ਉੱਤਰਾਖੰਡ ਦੇ ਸਾਰੇ ਬਾਰਡਰ ਸੀਲ ਕਰ ਰੱਖੇ ਸੀ ਔਰ ਇੱਕ ਵੀ ਸਿੱਖ ਨਹੀਂ ਪਹੁੰਚਿਆ। ਦੋਸਤੋ, ਅਸੀਂ ਹੁਣ ਦਿੱਲੀ ਵਾਪਸ ਜਾ ਰਹੇ ਹਾਂ। ਸਾਡਾ ਕਾਰਾਂ ਦਾ ਕਾਫਲਾ ਦਿੱਲੀ ਵਾਪਸ ਜਾ ਰਿਹਾ ਹੈ। ਅਸੀਂ ਬਹੁਤ ਮਾਯੂਸ ਹਾਂ, ਅਸੀਂ ਬਹੁਤ ਦੁਖੀ ਹਾਂ। ਅਸੀਂ ਬਾਬਾ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਹਰਿਦੁਆਰ ਹਰ ਕੀ ਪੌੜੀ ਨਹੀਂ ਪਹੁੰਚ ਸਕੇ। ਹਰਿਦੁਆਰ ਧਰਮ ਨਗਰੀ ਹੈ, ਇੱਥੇ ਸੰਸਾਰ ਭਰ ਦੇ ਲੋਕ ਦਰਸ਼ਨ ਕਰਨ ਆਉਂਦੇ ਨੇ, ਪਰ ਸਾਨੂੰ ਉੱਤਰਾਖੰਡ ਸਰਕਾਰ ਨੇ ਹਰਿਦੁਆਰ ਪਹੁੰਚਣ ਨਹੀਂ ਦਿੱਤਾ। ਮੈਂ ਸਾਰੇ ਹਾਲਾਤ ਸਵੇਰ ਦੇ ਤੁਹਾਨੂੰ ਵੀਡੀਓ, ਬਾਰ-ਬਾਰ ਵੀਡੀਓ ਮੈਂ ਪਾਉਂਦਾ ਰਿਹਾ ਔਰ ਤੁਹਾਨੂੰ ਮੈਂ ਖਬਰਾਂ ਦਿੰਦਾ ਰਿਹਾ। ਹੁਣ ਅਸੀਂ ਵਾਪਸ ਦਿੱਲੀ ਜਾ ਰਹੇ ਹਾਂ, ਰਸਤੇ ਦੇ ਵਿੱਚ ਹਾਂ ਔਰ ਤੁਹਾਨੂੰ ਮੈਂ ਸਾਰੀ ਜਾਣਕਾਰੀ ਦੇ ਦਿੱਤੀ ਹੈ ਕਿ ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਅੱਜ ਦੀਵਾ ਨਹੀਂ ਬਾਲਿਆ ਗਿਆ, ਅੱਜ ਪ੍ਰਕਾਸ਼ ਨਹੀਂ ਹੋਇਆ, ਅੱਜ ਅਰਦਾਸ ਨਹੀਂ ਹੋਈ। ਇਹ ਬਾਬਾ ਜੀ ਦਾ ਸਭ ਤੋਂ ਪੁਰਾਤਨ ਇਤਿਹਾਸਕ ਗੁਰਦੁਆਰਾ ਹੈ ਸ਼੍ਰੀ ਗਿਆਨ ਗੋਦੜੀ ਸਾਹਿਬ। ਇਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁੱਪ ਹੈ, ਅਕਾਲ ਤਖਤ ਦਾ ਜਥੇਦਾਰ ਚੁੱਪ ਹੈ, ਸਾਰੀਆਂ ਜਥੇਬੰਦੀਆਂ ਸਿੱਖਾਂ ਦੀਆਂ ਚੁੱਪ ਨੇ, ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਚੁੱਪ ਨੇ, ਸਾਰੀਆਂ ਅਮਰ ਜੀਵੜਿਆਂ ਦੀਆਂ ਜਥੇਬੰਦੀਆਂ ਚੁੱਪ ਨੇ। ਦਿੱਲੀ ਸਿੱਖ ਗੁਰਦੁਆਰਾ ਕਮੇਟੀ ਪੂਰੀ ਤਰ੍ਹਾਂ ਬੇਈਮਾਨ ਹੋ ਗਈ ਆ। ਉਹਨਾਂ ਨੇ ਇਸ ਤੇ ਆਪਣੇ ਸਾਰੇ ਹੋਰਡਿੰਗ ਉਤਾਰ ਕੇ ਸੁੱਟ ਦਿੱਤੇ ਨੇ। ਉਹਨਾਂ ਨੇ ਤੇ ਅੰਦੋਲਨ ਬੰਦ ਕਰ ਦਿੱਤਾ ਹੈ। ਅਕਾਲ ਤਖਤ ਦੇ ਜਥੇਦਾਰ ਨੇ ਆਪਣੀ ਜ਼ੁਬਾਨ ਤੋਂ ਇੱਕ ਸ਼ਬਦ ਵੀ ਨਹੀਂ ਬੋਲਿਆ। ਇਹ ਢਹਿੰਦੀ ਕਲਾ ਦਾ ਦੌਰ ਹੈ।
ਇਹ ਬਹੁਤ ਢਹਿੰਦੀ ਕਲਾ ਦਾ ਦੌਰ ਹੈ। ਸੰਸਾਰ ਭਰ ਦੇ ਲੋਕ ਕਹਿ ਰਹੇ ਨੇ, ਸਿੱਖ ਜਿਹੜੇ ਨੇ ਉਹ ਹਰਿਦੁਆਰ ਹਰ ਕੀ ਪੌੜੀ ਤੋਂ ਦੌੜ ਗਏ ਨੇ, ਗੁਰਦੁਆਰਾ ਸ਼੍ਰੀ ਗਿਆਨ ਗੋਦਰੀ ਸਾਹਿਬ ਬਾਬਾ ਜੀ ਦਾ ਗੁਰਦੁਆਰਾ ਛੱਡ ਕੇ ਦੌੜ ਗਏ ਨੇ ਤੇ ਸਰਕਾਰ ਨੇ ਖੋਹ ਲਿਆ। ਮੇਰੇ ਦੋਸਤੋ, ਤੁਸੀਂ ਇਹਨਾਂ ਗੱਲਾਂ ਤੇ ਵਿਚਾਰ ਕਰਨਾ, ਬਹੁਤ ਗਹਿਰਾਈ ਨਾਲ ਵਿਚਾਰ ਕਰਨਾ। ਇਹ ਗੁਰਦੁਆਰਾ ਕਮੇਟੀਆਂ ਦੇ ਲੀਡਰ, ਅਕਾਲੀ ਦਲਾਂ ਦੇ ਲੀਡਰ ਇਸ ਵਕਤ ਪੂਰੀ ਤਰ੍ਹਾਂ ਬੇਈਮਾਨ ਨੇ। ਇਹਨਾਂ ਤੋਂ ਸਵਾਲ ਖੜੇ ਕਰੋ, ਇਹਨਾਂ ਦਾ ਸੋਸ਼ਲ ਬਾਈਕਾਟ ਕਰੋ, ਇਹਨਾਂ ਤੋਂ ਪੁੱਛੋ ਕਿੱਥੇ ਮਰ ਗਏ ਹੋ ਤੁਸੀਂ, ਤੁਹਾਨੂੰ ਸ਼ਰਮ ਵੀ ਨਹੀਂ ਆਉਂਦੀ। ਤੁਸੀਂ ਬਾਬਾ ਜੀ ਦਾ ਗੁਰਦੁਆਰਾ ਸ਼੍ਰੀ ਗਿਆਨ ਗੋਦਰੀ ਸਾਹਿਬ ਛੋੜ ਕੇ ਦੌੜ ਗਏ ਹੋ। ਇਸ ਤੇ ਵਿਚਾਰ ਕਰਨਾ, ਇਹਨਾਂ ਤੇ ਸਵਾਲ ਕਰਨਾ, ਇਹ ਮੇਰੀ ਤੁਹਾਨੂੰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।